ਬਲਵਿੰਦਰ ਕੁੰੜੇ ਜੀ ਕਿਸ ਚੀਜ਼ ਨੂੰ ਲੈ ਕੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਰੇ ਇੱਕ ਖਾਲਸਾ ਤੇ ਮੈਂ ਪ੍ਰੈਸਰ ਵੀਰਾਂ ਦਾ ਤਹਿਤੋਂ ਧੰਨਵਾਦ ਕਰਦਾ ਜਦਕੇ ਸਾਡੀ ਆਵਾਜ਼ ਧਰਜ ਪਹੁੰਚਾਉਣ ਵਾਸਤੇ ਤੁਸੀਂ ਹਮੇਸ਼ਾ ਹਰ ਟਾਈਮ ਸਾਡਾ ਇਹ ਕੰਮ ਕਰਦੇ ਨੇ ਤੇ ਅਸੀਂ ਅੱਜ ਐਸੇ-ਉਸੇ ਮਹਾਪੁਰਜ ਦੇ ਪੰਜਾਬ ਦੇ ਬੰਦਰ ਥੱਲੇ ਜੋ ਰਜਿਸਟ੍ਰੇਸ਼ਨ ਚੋਰ ਤੋਂ ਉੱਚਾ ਫੇਸਫੀਰ ਦੇਖਣਾ ਪੜੇ ਪਿਛਲੇ ਲਗਭਗ 2 ਮਹੀਨੇ ਤੋਂ ਤੇ ਪਹਿਲਾਂ ਫਿਰ 4 ਮਹੀਨੇ ਰਿਹਾ ਲਗਭਗ 6 ਮਹੀਨੇ ਤਰਨਾ ਚੱਲਦਿਆਂ ਬੀਤ ਗਿਆ ਜਿਹੜੇ ਰਿਜ਼ਰਵ ਜਾਲੀ ਦੇ ਐਸੀ ਸਾਡੀ ਤੇ ਬਣਾ ਕੇ ਲੋਕ ਤਰਾਟ ਲੋਕਾਂ ਨੇ ਨੌਕਰੀਆਂ ਲਈਆਂ ਉਹਨਾਂ ਨੂੰ ਫੜਾਉਣ ਵਾਸਤੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਅਸੀਂ ਦਿਨ-ਦਿਨ ਸਾਰੇ ਮੋਰਚੇ ਦੇ ਆਗੂ ਸਹਿਬਾਨ ਇਕੱਠੇ ਹੋ ਕੇ ਮਿਹਨਤ ਕਰਕੇ ਤਾਂ ਕਿ ਸਰਕਾਰ ਤੱਕ ਆਵਾਜ਼ ਜਾਣ ਲਈ ਹੱਥ ਥੋਡੇ ਰਹੇ ਮੈਸੇਜ ਨਹੀਂ ਜਾਂਦਾ ਪਰ ਲੇਕਿਨ ਬਹੁਤ ਹੀ ਮਤਵਾਗੀ ਗੱਲ ਹੈ ਕਿ ਇੱਥੇ ਦਾ ਕਬ ਵਿਧਾਇਕ ਰਹੇ ਉਹ ਬਲੈਕ ਰਿਜ਼ਰਵ ਕਾਟਾਗਰੀ ਨਾਲ ਸੰਬੰਧਿਤ ਹੋਣ ਕਰਕੇ ਤੇ ਡੀਸੀ ਮੋਹਾਲੀ ਐਸਐਫਪੀ ਮੋਹਾਲੀ ਅੱਜ ਤੱਕ ਕੋਈ ਸਾਡਾ ਸੁਨੇਹਾ ਮਿਲਣ ਨਾਲ ਸਰਕਾਰ ਤੱਕ ਪਹੁੰਚਾ ਸਕੇ ਤੇ ਨਾ ਹੀ ਸਾਨੂੰ ਕੋਈ ਵਿਆਨ ਸਾਹਿਬ ਮਿਲਣ ਦੀ ਕੋਈ ਗੱਲ ਆ ਰਹੀ ਹੈ ਤੇ ਅਸੀਂ ਅੱਜ ਪੋਨਚੇ ਵਾਲਾ ਸਾਰੇ ਜਿਹੜੇ ਆਪੂ ਸਾਹਿਬਾਨ ਦੀ ਸਲਾਹ ਨਾਲ ਹਾਈ ਫਰਵਰੀ ਨੂੰ ਜੋ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਲਈ ਉੱਥੇ ਸਿਰ ਅਪਰਾਲਾ ਕੀਤਾ ਸਾਰੇ ਜਿੱਥੇ ਬੰਦੀਆਂ ਵੱਲੋਂ ਤੇ ਪਹਿਲੇ ਸਵੇਰੇ ਸੁਖਵਨੀ ਸਾਹਿਬ ਦੇ ਪਾਠ ਹੋਣਗੇ ਉਸ ਤੋਂ ਬਾਅਦ ਪ੍ਰੋਪਾ ਫਰੰਤ ਤੋਹਫੇ ਜਾਣਗੇ ਜਦੋਂ ਭੋਗ ਤੋਂ ਬਾਅਦ ਇਕੱਠੀ ਹੋਈ ਸੰਗਤ ਸਾਰੀ ਫੇਰ ਸੰਗਤੀਆਂ ਲੈਟਾਂ ਦੇ ਆਪਣੇ ਜਿਹੜੇ ਬਾਲਮਿਕ ਭਾਈ ਜਾਰਾ ਸਾਡੇ ਨਾਲ ਐਸਵੀਸੀ ਸਾਰੀਆਂ ਜਿੱਥੇ ਬੰਦੀਆਂ ਸੁਚਾਲਿਆ ਜਿੱਥੇ ਬੰਦੀਆਂ ਸਾਡੇ ਨਾਲ ਹੈ ਸਫਾਈ ਸਿਰ ਸਾਡੇ ਨਾਲ ਹੈ ਤੇ ਅਸੀਂ ਜਿਹੜੇ ਰਵਦਾਸੀਆ ਕਮੇਗਿਆ ਨੇ ਉਹ ਸਾਰੀਆਂ ਇਕੱਠੀਆਂ ਹੋ ਗਏ ਤੇ ਉੱਥੇ ਜਾ ਕੇ ਜਿਹੜਾ ਹੈ ਸੱਤ ਬੇਤੀਆ ਦੇਸ਼ਾਂ ਕੋਲੇ ਇਹਨਾਂ ਭਾਈਚਾਰਕਾਂ ਸਲਾਹ ਕੀਤੀ ਹੈ ਵੀ ਜਿਹੜੀਆਂ 350 ਕਾਮਚਾਰੀਆਂ ਦੇ ਸਚਾਲਿਆਂ ਦਾ ਉਹ ਤਾਲੇ ਲਾ ਕੇ ਸਾਰੇ ਨਗਰ ਨਿਗਮ ਦੇ ਅਦੀ ਨਮ ਦੇ ਤਾਲੇ ਲਾ ਕੇ ਸਚਾਲਿਆਂ ਨੂੰ ਤਾਂ ਇਹ ਰੋਸ ਪ੍ਰਦਰਸ਼ਨ ਕਰਕੇ ਆਪਣੀ ਮੰਗ ਨੂੰ ਲੈ ਕੇ ਤੇ ਇਸੇ ਤਰ੍ਹਾਂ ਸਫਾਈ ਸੇਵਕ ਆਪਣੀ ਮੰਗ ਨੂੰ ਲੈ ਕੇ ਹਜ਼ਾਰ ਵਰਕਰ ਇੱਥੇ ਤਕਰੀਬਨ ਸਫਾਈ ਸੇਵਕ ਹੈਗਾ ਉਹ ਵੀ ਆਪਣੀ ਮੰਗਾਂ ਨੂੰ ਲੈ ਕੇ ਸਾਡੇ ਨਾਲ ਇਕੱਠੇ ਆਉਣਗੇ ਤੇ ਸਾਡਾ ਜਿਹੜਾ ਅਸੀਂ ਇਹ ਗੱਲ ਕਰੀ ਹੈ ਜਿਦੀ ਰੰਗਦਾਸੀਆਂ ਐਸੀ ਕਮੇਟੀਆਂ ਨੇ ਰੰਗਦਾਸੀਆਂ ਕਮੇਟੀਆਂ ਨੇ ਤੇ ਮਰੇ ਹੋਏ ਜੰਗਰ ਜਿਵੇਂ ਡੰਗਰ ਕਹਿੰਦੇ ਉਹ ਬੱਚਾ ਕਹੇ ਲੋ ਗਾਂ ਕਹੇ ਲੋ ਉਹਨਾਂ ਦੇ ਮਰੇ ਹੋਏ ਡੰਗਰਾਂ ਤੇ ਇਹਨਾਂ ਮੰਤਰੀਆਂ ਦੀਆਂ ਐਮਐਲਏ ਦੀਆਂ ਹੋਵਾ ਲਾ ਕੇ ਅਸੀਂ ਰੋਸ ਹਰ ਦਰਸ਼ਨ ਕਰਾਂਗੇ ਜੇਕਰ ਸਰਕਾਰ ਨੇ ਸਾਡੀ ਨਾ ਸੁਣੀ ਤਾਂ ਸਾਡਾ ਖਾਇਤ ਰਿਪਲਾ ਜੋ ਹੈ ਬਹੁਤ ਵੱਡਾ ਘਟ ਹੋ ਰਿਹਾ ਤੇ ਸਤ ਬੈਂਦੀਆਂ ਨੇਟਾਂ ਨੂੰ ਜਮਾਂ ਜਨ ਲਾਇਆ ਜਾਊਗਾ ਤੇ ਹੁਣ ਸਾਰੇ ਆਤਮਾ ਨੂੰ ਆਪਣੀ ਆਪਣੀ ਬੇਨਤੀ ਕਰਦਾ ਆਪਣੀ ਸੰਸਥਾ ਕੋਲ ਜੋ ਗੱਲ ਕਰਨਾ ਚਾਹੁੰਦੇ ਆਪਣੀ ਆਪਣੀ ਸੰਸਥਾ ਕੋਲ ਗੱਲ ਕਰ ਲਈ ਬਹਿਕੀ ਦੀ ਕਾਂਸਾ ਸ੍ਰੀ ਵਾਹਿਗੁਰੂ ਤੇ ਸ੍ਰੀ ਭਾਇ ਕਲਚਰ ਅਤੇ ਜੈਪੀਟ ਜੈ ਮੋਲਵਾਸੀ 28 ਫਰਵਰੀ ਨੂੰ ਸਤਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ ਹੈ एससी बीसी महापंचायत मोर्चे से मोहाली विखे समूह नगर दुनिया देश प्रदेश संतान को अपील है जिथे भी कोई माई बाई इस प्रोग्राम पहुंच सकता है सुखमी साहब के पाठ हो गए और सरकार को इस गल बेनती जाएगी कि तुम्हें इस गल के दो महीने तो बद समा हो गया कुछ कर नहीं पाए और सरकार को चाहता है जिस मकसद लिए धरना लगे वो बैठ के जो किसान भी गल करते हैं ਇਹ ਸਾਰੀਆਂ ਜੱਥੇਬੰਦੀਆਂ ਬੈਠ ਕੇ ਗੱਲਬਾਤ ਕਰ ਜਿਹੜੀ ਗੱਲ ਇਹ ਹੋਈ ਹੈ ਕਿ ਆੜ ਵਾਲੇ ਜ਼ਿਲ੍ਹੇ ਚ ਜੋ ਸਾਡੇ ਕੰਮ ਨੇ ਸਫਾਈ ਦਾ ਕੰਮ ਹੈ ਸ਼ੁਰੂ ਸਚਾਲਿਆਂ ਨੇ ਵਾਅਦਾ ਲਾਣਗੇ ਜਿਹੜਾ ਸਾਡਾ ਕੰਮ ਹੈ ਚਮਾਰਾਂ ਦਾ ਖਾਸ ਕਰਕੇ ਠੱਡ ਬੱਜਾ ਮਰੀਆਂ ਕੱਟੇ ਪੱਛੇ ਗਉਮਾ ਲਿਆ ਕੇ ਉੱਤੇ ਸੱਤ ਦੇ ਲੱਟਾਂ ਦੇ ਰੱਖਾਂਗੇ ਸਦਾ ਇਹ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਤੁਸੀਂ ਸਾਡੀਆਂ ਬੰਦਾਂ ਤੇ ਕੋਈ ਪੈਰਾ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਥੇ ਗੱਜ ਦੇ ਢੇਰ ਲਾਵਾਂਗੇ ਔਰ ਹੱਡੀਆਂ ਸਿੱਟਾਂ ਦੇ ਫੱਡਾ ਉਢੀ ਬਣਾਵਾਂਗੇ ਔਰ ਮਹਾਲੀ ਦੇ ਨਾਲ ਵਾਲੇ ਲੱਖਾਂ ਲੋਕਾਂ ਨੂੰ ਜਦੋਂ ਮੋਸ਼ਕਾਏਗੀ ਫਿਰ ਉਹ ਦੱਸਣਗੇ ਸਾਡੇ ਮੁੱਦੇ ਕੀ ਨੇ ਅੱਜ ਅਸੀਂ 28 ਤਰੀਕ ਦੇ ਬਾਰੇ ਵਿੱਚ ਚੈਰੀ ਕਰ ਰਹੇ ਆ ਸਤਿਗੁਰੂ ਰਬਦਾਸ ਸਾਹਿਬ ਜੀ ਗੁਰਪੁਰਬ ਦੀ ਤਿਆਰੀ ਕਰ ਰਹੇ ਆ ਔਰ ਸਤਿ ਸੇ ਜਿਆ ਲੰਕਾ ਤੇ ਮਰੇ ਹੋਏ ਡੰਗਰ ਸ਼ਿਖਰ ਦੀ ਵੀ ਤਿਆਰੀ ਕਰ ਰਹੇ ਆ ਧੰਨ ਤੈਂਕੀ ਤੋਂ ਪਾਉਂਦੀ ਕੀ ਪਤੇ ਜੈਪੀ ਜੈਪਾ ਮੈਂ ਸਿਮਰਨਜੀਤ ਸਿੰਘ ਤੈਂਕੀ ਮੂਲ ਵਸੀ ਫੈਡਰੇਸ਼ਨ ਦਾ ਪ੍ਰਧਾਨ ਜਿਹੜੀ ਕੀ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਅਗਵਾਈ ਦੇ ਵੀ ਸਾਡੇ ਗੁੰਮੜਾ ਸਾਹਿਬ ਕਾਲਮ ਸਾਹਿਬ ਵੀ ਅਗਵਾਈ ਦੇ ਵਿੱਚ ਵੀ ਅਖਾਈ ਤਰੀਕ ਨੂੰ ਗੁਰੂ ਗਦਾਸ ਮਹਾਰਾਜ ਦਾ ਜਿਹੜਾ ਬਿਹਾਰਾਂ ਮਨਾਣਾ ਸਤ ਕੇ ਲਾਈਟਾਂ ਦੇ ਵਿੱਚ ਸੀ ਤਕਰੀਬਨ ਤਕਰੀਬਨ 2 ਮਹੀਨੇ ਤੋਂ ਕਰਦੇ ਨੇ ਬੈਠੇ ਆ ਮੈਂ ਆਪੇ ਮਾਧਿਅਮ ਨਾਲ ਸਾਰੀਆਂ ਸੰਤਾਨਾਂ ਨੂੰ ਬੁਝੋਰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਬਾਹਰ ਚੜਕੇ ਸਾਡੇ ਉਸ ਸਮਾਗਮ ਦੇ ਵਿੱਚ ਹਿੱਸਾ ਲੈਣ ਤੇ ਸਾਨੂੰ ਸਾਡਾ ਜਿਹੜਾ ਉੱਥੇ ਪ੍ਰੋਗਰਾਮ ਨੂੰ ਸਫਲ ਬਣਾਉਂਦਾ ਜੈਪੀਂ ਜਪਾਨ ਸਤਿਕਾਰਯੋਗ ਪੰਜਾਬ ਵਾਸੀਓ ਜੈਪੀਂ ਜੈਪਾ ਮੈਂ ਅਜੈ ਸਿੰਘ ਬਠੋਲੇ ਪ੍ਰਧਾਨ ਰੇਗਾ ਵਕਤ ਪ੍ਰਧਾਨ ਪੰਜਾਬ ਅੱਜ ਜੋ ਇੱਥੇ ਪ੍ਰੈਸ ਕਾਨਫਰੰਸ ਰੱਖੀ ਐ ਆਉਣ ਵਾਲੇ 2 ਫਰਵਰੀ ਵਾਰੇ ਫਤਿਹੂਲ ਅਜ਼ਮਰਾ ਦਾ ਅਸੀਂ ਪ੍ਰੋਗਰਾਮ ਜਨਮ ਦਿਨ ਵੀ ਬਣਾਇਆ ਔਰ ਜੋ ਸਾਡਾ ਮੋਰਚਾ ਲੱਗਿਆ ਉਸਦੇ ਸੰਬੰਧ ਵਿੱਚ ਸਰਕਾਰ ਨੂੰ ਅਪੀਲ ਵੀ ਕਰਦੇ ਆ ਜੋ ਸਾਡੇ ਐਸਟੀਵੀਸੀ ਸਮਾਜ ਦੇ ਰਜਰਵੇਸ਼ ਚੋਰ ਖੜੋ ਮੋਰਚਾ ਦੀਆਂ ਡਿਮਾਂਡਸ ਨੇ ਸਰਕਾਰ ਉਹਨਾਂ ਵੱਲ ਧਿਆਨ ਦੇਵੇ ਕਿਉਂਕਿ ਸਮਾਜ ਬੜਾ ਦੁਖੀ ਹੋ ਚੁੱਕਿਆ ਨਾ ਸਰਕਾਰ ਸੁਣਨ ਨੂੰ ਤਿਆਰ ਆ ਨਾ ਪ੍ਰਸ਼ਾਸਨ ਨਾ ਕੋਈ ਪ੍ਰਸ਼ਾਸਨ ਸੁਣਨ ਨੂੰ ਤਿਆਰ ਆ ਅਸੀਂ 28 ਤਰੀਕ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਨ ਲਈ ਸਰਕਾਰ ਦੇ ਖਿਲਾਫ ਮੋਰਮਾਲਾ ਹਸਤੇ ਵਿੱਚ ਪੂਰੇ ਐਸ ਵੀ ਸੀ ਸਮਾਜ ਨੂੰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਉਹ ਪਰਾਪੋਂ ਨਿਕਲ ਕੇ ਆਓ ਇਹ ਸਾਡੇ ਮਾਨ ਸਨਮਾਨ ਦੀ ਲੜਾਈ ਹੈ ਸਾਡੀ ਰੋਹ ਦੀ ਲੜਾਈ ਹੈ ਸਾਡੇ ਆਉਣ ਵਾਲੇ ਬੱਚਾ ਦੇ ਭਵਿੱਖ ਦੀ ਲੜਾਈ ਹੈ ਜਿਹੜਾ ਜਸੀਰ ਸਾਹਿਬ ਦਾ ਹੱਕ ਨਾ ਮਜਾ ਸਕੇ ਔਰ ਬਾਰੇ ਸਾਡੇ ਬੱਚਾ ਦਾ ਭਵਿੱਖ ਰੁਲ ਜਾਣਾ ਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ 28 ਤਰੀਕ ਨੂੰ ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਕਿਰਪਾਵਾਂ ਦਾ ਕਰੋ ਔਰ ਇਸ ਪ੍ਰੋਗਰਾਮ ਨੂੰ ਸਫਲ ਬਣਾ ਕੇ ਅਸੀਂ ਸਰਕਾਰ ਤੋਂ ਆਪਣੀਆਂ ਮੰਗਾਂ ਉਨਾਸਕੀਏ ਸਾਰਿਆਂ ਨੂੰ ਜੈ ਜੀ ਜੈ ਭਾਗ ਬਾਗੂਤੀ ਕੀ ਫਤਿਹ ਜੈ ਜੀ ਜੈ ਭਾਗ ਮੈਂ ਸੁਰਨਜੀਤ ਸਿੰਘ ਸ਼ੈਕੀ ਮੂਲ ਵਾਸੀ ਫੈਡਰੇਸ਼ਨ ਦਾ ਪ੍ਰਸਾਦ ਜਿਹੜੀ ਕਿ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਅਗਵਾਈ ਦੇ ਵਿੱਚ ਸਾਡੇ ਗੁੰਮੜਾ ਸਾਹਿਬ ਕਾਲਮ ਸਾਹਿਬ ਦੀ ਅਗਵਾਈ ਦੇ ਵਿੱਚ ਵੀ 28 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਬਿਹਾਰ ਮੰਨਾਣਾ ਸਤਿਗੁਰੂ ਜੀ ਦੇ ਲਾਈਟਾਂ ਦੇ ਵਿੱਚ ਅਸੀਂ ਤਕਰੀਬਨ ਤਕਰੀਬਨ 2 ਮਹੀਨੇ ਤੋਂ ਤਰਲੇ ਦੇ ਬੈਠੇ ਆ ਮੈਂ ਆਪੇ ਮਾਧਮ ਨਾਲ ਸਾਰੀਆਂ ਸੰਗਤਾਂ ਨੂੰ ਉਜੋਰ ਅਪੀਲ ਕਰਦਾ ਤੇ ਬੇਨਤੀ ਕਰਨਾ ਵੀ ਵੱਧ ਚੜ ਕੇ ਸਾਡੇ ਉਸ ਸਮਾਗਮ ਦੇ ਵਿੱਚ ਹਿੱਸਾ ਲੈਣ ਤੇ ਸਾਨੂੰ ਸਾਡਾ ਜਿਹੜਾ ਇੱਕ ਪ੍ਰੋਗਰਾਮ ਨੂੰ ਸਫਲ ਬਣਾਉਣਾ ਜੈ ਜੀਪਾ ਸਤਿਕਾਰਯੋਗ ਪੰਜਾਬੀਓ ਜੈ ਜੀਪਾ ਮੈਂ ਅਜੈ ਸਿੰਘ ਬਠੋਲੇ ਪ੍ਰਧਾਨ ਰੇਗਾ ਮਿਕਰ ਫਰੰਟ ਪੰਜਾਬ ਅੱਜੋ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਆਉਣ ਵਾਲੇ 25 ਫਰਵਰੀ ਵਾਰੇ ਸਤਪੂਰ ਵਿਲਾਸ ਮਹਾਰਾਜ ਦਾ ਅਸੀਂ ਪ੍ਰੋਗਰਾਮ ਜਨਮ ਦਿਨ ਵੀ ਬਣਾ ਰਹੇ ਆ ਔਰ ਜੋ ਸਾਡਾ ਮੋਰਚਾ ਲੱਗਿਆ ਉਸਦੇ ਸੰਬੰਧ ਦੇ ਵਿੱਚ ਸਰਕਾਰ ਨੂੰ ਪੀਲ ਵੀ ਕਰਦੇ ਆ ਜੋ ਸਾਡੇ ਐਸ்சி ਜੀਸੀ ਸਮਾਜ ਦੇ ਰਜਿਸਟ੍ਰੇਸ਼ਨ ਚੋਰ ਖੜੋ ਮੋਰਚਾ ਦੀਆਂ ਡਿਮਾਂਡਸ ਨੇ ਸਰਕਾਰ ਨੂੰ ਨਾ ਕੋ ਧਿਆਨ ਦੇਵੇ ਕਿ ਸਮਾਜ ਬੜਾ ਦੁਖੀ ਹੋ ਚੁੱਕਿਆ ਨਾ ਸਰਕਾਰ ਸੁਣਨ ਨੂੰ ਤਿਆਰ ਨਾ ਪ੍ਰਸ਼ਾਸਨ ਨਾ ਕੋ ਪ੍ਰਸ਼ਾਸਨ ਸੁਣਨ ਨੂੰ ਤਿਆਰ ਅਸੀਂ 28 ਤਰੀਕ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਨ ਲਈ ਸਰਕਾਰ ਦੇ ਖਿਲਾਫ ਔਰ ਮੈਂ ਆਸ ਤੇ ਵਿੱਚ ਪੂਰੇ ਐਸੀਵੀਸੀ ਸਮਾਜ ਨੂੰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਪਰਾਂ ਤੋਂ ਨਿਕਲ ਕੇ ਆਓ ਇਹ ਸਾਡੇ ਮਾਨ ਸਨਮਾਨ ਦੀ ਲੜਾਈ ਹੈ ਸਾਡੀ ਜ਼ਿੰਦਗੀ ਦੀ ਲੜਾਈ ਹੈ ਸਾਰੇ ਆਉਣ ਵਾਲੇ ਬੱਚਾ ਦੇ ਭਵਿੱਖ ਦੀ ਲੜਾਈ ਹੈ ਜੇ ਅੱਜ ਅਸੀਂ ਸਾਡਾ ਹੱਕ ਨਾ ਵਜਾ ਸਕੇ ਔਰ ਬਾਅਦ ਸਾਡੇ ਬੱਚਾ ਦਾ ਭਵਿੱਖ ਰੋ ਜਾਣਾ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਖਾਈ ਤਰੀਕ ਨੂੰ ਇਸ ਪ੍ਰੋਗਰਾਮ ਵਿੱਚ ਪਹੁੰਚਣ ਦੀ ਬਖ ਬਖ ਕਿਰਪਾ ਦਾ ਕਰੋ ਔਰ ਇਸ ਪ੍ਰੋਗਰਾਮ ਨੂੰ ਸਫਲ ਬਣਾ ਕੇ ਅਸੀਂ ਸਰਕਾਰ ਤੋਂ ਆਪਣੀਆਂ ਮੰਗਾਂ ਬਣਾ ਸਕੀਏ ਸਾਰਿਆਂ ਨੂੰ ਜੈ ਪੀ ਜੈ ਭਾਗ ਹੁਮੜਾ ਸਾਹਿਬ ਜਿਹੜਾ ਇਹ ਧਰਨਾ ਚੱਲ ਰਿਹਾ 7 8 ਦੀ ਲਾਈਟਾਂ ਤੇ ਤੁਹਾਡਾ ਕਿੰਨਾ ਸਮਾਂ ਹੋ ਗਿਆ ਤੇ ਹਜੇ ਤੱਕ ਤੁਸੀਂ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਸੀਗੇ ਫੋਨ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਿਉਂ ਹੋ ਰਹੇ ਹੈ ਕਿ ਵੀ ਤੁਸੀਂ ਜਾਨਵਰਾਂ ਦੇ ਮਰੇ ਹੋਏ ਜਾਨਵਰਾਂ ਦੀ ਇਹ ਹੱਡੀ ਆ ਆ ਕੁਝ ਇਹ ਲੈ ਕੇ ਆ ਕੇ ਕਰੋਗੇ ਜ਼ਬਰਦਸਤ ਸਾਡੀ ਇਹ ਬੇਨਤੀ ਹੈ ਵੀ ਪਹਿਲਾਂ ਪਹਿਲੇ ਬੰਸ ਚ 4 ਮਹੀਨੇ ਲਗਭਗ ਤੱਕ ਲੱਗਿਆ ਜਿਸ ਸਾਡੇ ਸਾਡੇ ਵਿਗਿਆਨ ਉਹਨਾਂ ਸਾਥੀਆਂ ਦੇ ਵਿੱਚ ਹੈਗੇ ਤੇ ਹੁਣ ਤੋਂ ਬਾਅਦ ਜਦੋਂ ਸਰਕਾਰ ਨੇ ਇੱਕ ਛਾਸਾ ਦਿੱਤਾ ਸੀ ਹਾਂ ਪਾਲਤੀ ਮਾਝ ਦੇ ਵਿੱਚ ਛਾਸਾ ਦਿੱਤਾ ਵੀ ਤੁਹਾਡੀਆਂ ਇਹ ਮੰਗਾਂ ਵੱਡੀਆਂ ਹੋਣਗੀਆਂ ਮੇਰੇ ਕੋਲ ਵੀਡੀਓ ਹੋਈ ਸੀ ਪਰ ਲੈ ਕੇ ਜਦੋਂ 15 ਦਿਨ ਦਾ ਸਮਾਂ ਬੀਤ ਗਿਆ 2 ਮਹੀਨੇ ਹੋ ਗਏ 2.5 ਮਹੀਨੇ ਹੋ ਗਏ ਉਹ ਨਹੀਂ ਹੋਇਆ ਤਾਂ ਦੁਬਾਰੇ ਸਭ ਮਜਬੂਰ ਹੋ ਕੇ ਤਾਂ ਜਿਹੜਾ ਸਭ ਬੇਦੀਆਂ ਲੈ ਕੇ ਆਉਣਾ ਗੱਲ ਨਹੀਂ ਉਸ ਦਿਨ ਚੋਂ ਦੀ ਦਿਨ ਦੇ ਕੋਲ ਪਹਿਲਾਂ ਤਾਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਜਿਹੜੀ ਅਸੀਂ ਪੂਰਾ ਜਿਹੜਾ ਹੈ ਯੋਗਦਾਨ ਆਪਣਾ ਯੋਗਦਾਨ ਪਾਕਿਰੋ ਦਾ ਜਿਹੜਾ ਹੈਗਾ ਸਾਰੇ ਪਿੰਡਾਂ ਚ ਪਤਾ ਗੁਰੂ ਸਾਹਿਬਾਨ ਆਪਣੇ ਗੁਰਦਾਰਾ ਸਾਹਿਬਾਨ ਅੱਜ ਆਪਣੇ ਪਿੰਡਾਂ ਚ 24 ਤਰੀਕ ਦਾ ਜਿਹੜਾ ਗੁਰਪੁਰਬ ਹੋਇਆ ਉਸ ਕਰਕੇ ਚਾਤ ਨਾਲ ਪਿਛੇ ਰੱਖਿਆ ਤਾਂ ਕਿ ਸਾਰੇ ਲੋਕ ਉਸ ਧਰਮ ਨੇ ਤੇ ਆ ਕੇ ਸ੍ਰੀ ਗੁਰੂ ਦਾਸ ਜੀ ਨੂੰ ਜਿਹੜਾ ਮੱਥਾ ਟੇਕ ਕੇ ਉਹ ਸੁਖਨੀ ਸਾਹਿਬ ਪਾਠ ਕਰਾ ਕੇ ਭੋਗ ਪਾਈਦਾ ਤੇ ਗੱਲ ਦੂਜੀ ਰਹੀ ਹੈ ਸਰਕਾਰ ਤੱਕ ਜੇਕਰ ਸਾਡਾ ਐਮਐਲਏ ਇਹ ਨਿਰਐਕ ਮੈਨੂੰ ਇੰਗਲੈਕ ਐਮਐਲਏ ਲਿਖੋਗਾ ਨਿਰਐਕ ਐਮਐਲਏ ਜੇ ਸਾਡਾ ਜਨਰਲ ਸੀਟ ਤੇ ਗਰਜਰ ਦੇ ਪਿੰਡਾਂ ਦਿੱਤੇ ਆ ਇਹਨੂੰ ਮਾਨ ਤੇ ਸਰਕਾਰ ਦਿੱਤਾ ਸੀ ਪਰ ਆਪਣੇ ਇਹਨਾਂ ਕੈਂਪਲਾਂ ਦੀ ਲੋੜ ਨਹੀਂ ਆਵਾਜ਼ ਦੀ ਪਾਰਟੀ ਨੂੰ ਤੇ ਜਿਹੜੇ ਸਰਕਾਰਾਂ ਤੇ ਮੁਖ ਪਾਪਾਂ ਦੇ ਬੈਠ ਕੇ ਲੋਕੋ ਜਸ ਪ੍ਰਦਰਸ਼ਨ ਕਰਦੇ ਇਹਨਾਂ ਨੂੰ ਪੁੱਛੋ ਵੀ ਤੁਹਾਡੀ ਪਾਈ ਕੀ ਡਿਮਾਂਡ ਹੈ ਤੁਹਾਡੀ ਕੀ ਮੰਗਾਂ ਹਨ ਸਿਰਫ ਤਾਂ ਸਿਰਫ ਇਹਨਾਂ ਲੋਕਾਂ ਨੂੰ ਬੋਹਰਾ ਕਰਨ ਦੇ ਨਾਤੇ ਡਾਕਟਰ ਭੀਮਰਾਓ ਅਵੇਲਕਰ ਜੀ ਦੀ ਫੋਟੋ ਲਾ ਕੇ ਸ਼ੀਰ ਆਜੂ ਪਾਕ ਸਿੰਧ ਦੀ ਫੋਟੋ ਲਾ ਕੇ ਦਫ਼ਰਾਜਾਂ ਦੇ ਲੋਕਾਂ ਨੂੰ ਬੋਹਰਾ ਕੀਤਾ ਜਾ ਰਿਹਾ ਪਰ ਲਿਖੂ ਦੇ ਵਿਗੇ ਸੰਵਧਾਨਕ ਤੌਰ 'ਤੇ ਕਿਸੇ ਨੂੰ ਹੱਕ ਦੇ ਗਿਰਾਜ਼ ਨਹੀਂ ਤੇ ਆਪਣੇ ਪੈਸੇ ਚੱਲਿਆ ਆਉਣੇ ਹਨ ਕਿ ਆ ਸਭਾਈ ਸਿਰ ਤੋਂ ਜਾਂ ਸਾਡੀਆਂ ਜਿਹੜੀਆਂ ਰਜਿਸਟਰ ਜਿਹੜੇ ਐ ਐਸੀ ਸਰਟੀਫਿਕੇਟ ਜਾਲੀ ਬਣਾਏ ਉਹਨਾਂ ਦੇ ਮੰਗਾ ਹੋ। ਇਸ ਮੰਗ ਤੇ ਕੋਈ ਧਿਆਨ ਨਾ ਇੱਥੇ ਦਾ ਡੀਸੀ ਨਾ ਐਸਐਸਪੀ ਨਾ ਹੀ ਆਣੇ। ਜੇਕਰ ਉਸ ਦਿਨ ਆਮ ਸੁਤਾਨੀ ਕੋਈ ਘਟਨਾ ਵਾਪਰਦੀ ਹੈ ਦੂਸਰੀ ਘਟਨਾ ਵਾਪਰਦੀ ਹੈ ਜਾਂ ਕੋਈ ਹੋਰ ਸਹਿਬੇ ਦਾ ਮਾਹੌਲ ਖਰਾਬ ਹੁੰਦਾ ਹੋਵੇ ਡੀਸੀ ਮੋਹਾਲੀ ਐਸਐਸਪੀ ਮੋਹਾਲੀ ਤੇ ਵਿਧਾਇਕ ਇੱਥੇ ਦਾ ਜ਼ਿੰਮੇਵਾਰ ਹੋਵੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਚਾਹੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਏ ਐਸਐਸਪੀ ਹੋਣ ਜਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਹੋਵੇ ਡੀਸੀਓ ਕੋਈ ਇਸ ਚੀਜ਼ ਨੂੰ ਤਵੱਜੋ ਕਿਉਂ ਨਹੀਂ ਦੇ ਰਿਹਾ ਕਿ ਵੀ ਤੁਹਾਡੀ ਗੱਲ ਸਰਕਾਰ ਤੱਕ ਕੋਈ ਪਹੁੰਚਾਈ ਜਾਏ ਤੁਹਾਡਾ ਰਾਪਟਾ ਕਾਇਮ ਕੀਤਾ ਜਾਏ ਕਦੇ ਕੋਈ ਅਧਿਕਾਰੀ ਕਿਉਂ ਨਹੀਂ ਆਣਾ ਚਾਹੁੰਦਾ ਕਾਰਨ ਕੀ ਹੈ ਅਸੀਂ ਚਾਹੁੰਦੇ ਸੀ ਵੀ ਸ਼ਾਂਤਮਈ ਤਰੀਕੇ ਨਾਲ ਸਾਡਾ ਮੰਨਣਾ ਮੰਨਿਆ ਜਾਵੇ ਅਸੀਂ ਸੱਤ ਦਿਨ ਲੇਟਾਂ ਦੇ ਇੱਕ ਸਾਈਡ ਤੇ ਰਾਮਕੀਚੂ ਦਾ ਆਪਣਾ ਟੈਂਟ ਲੱਗੇ ਸਾਡੇ ਲੋਕ ਬੈਠਦੇ ਨੇ ਤੇ ਰੋਜ਼ ਹਾਜ਼ਰੀ ਮੰਨਦੇ ਨੇ ਪਰ ਸਰਕਾਰ ਵੀ ਜਾਣਦੀ ਵੀ ਹੈ ਸ਼ਾਂਤੀਪੂਰਵਕ ਬੈਠਾ ਇਹ ਲੋਕ ਸਰਕਾਰਾਂ ਤੇ ਹੁਣ ਤੋੜ-ਭੰਨ ਕਰਨਾ ਪ੍ਰਸ਼ਾਸਨ ਖਰਾਬ ਹੋਵੇ, ਸ਼ਾਸਨ ਖਰਾਬ ਹੋਵੇ ਜਿਵੇਂ ਅਸੀਂ ਛੂਕੂ ਕਾਟੇ ਤੇ ਬੈਠੇ ਹਾਂ ਤੁਸੀਂ ਗੱਲਾਂ ਕਰਦੇ ਹੋ ਪਾਕਿਸਤਾਨ ਦੇ ਉੱਤੇ ਬੰਦੀਆਂ ਦੀ ਗੱਲ ਕਰ ਲੋ। ਉਹ ਸ਼ੋਰ ਸ਼ਰਾਬਾ ਹੋ ਰਿਹਾ ਤਾਂ ਕਿ ਸਰਕਾਰਾਂ ਨੂੰ ਪਹੁੰਚ ਕਰ ਲਈਏ। ਅਸੀਂ 28 ਤਰੀਕ ਦੇ ਚੱਕੇ ਰੱਖਿਆ। ਕਿ ਸਾਨੂੰ 7 ਮਈ ਤੱਕ ਦੇ ਨਾਲ ਸ਼ਾਇਦ ਨਾ ਸਰਕਾਰ ਨੂੰ ਵਿਖੇ ਜਿਵੇਂ ਅਸੀਂ ਅੰਬੀ ਤੇ ਮੋੜੀ ਤੇ ਗੁੱਗੀ ਸਰਕਾਰ ਕਹਿੰਦੇ ਨੇ ਐਸੇ ਕਰਕੇ ਕਹਿੰਦੇ ਉਹਨਾਂ ਨੂੰ 6 ਮਹੀਨੇ ਤੋਂ ਸਾਡੀ ਸਿਰ ਜਾਗਦਾ ਆਈ। ਹੁਣ ਅਸੀਂ ਜਗਾਨ ਦੀ 28 ਤਰੀਕ ਨੂੰ ਤੁਹਾਡੇ ਸਹਿਯੋਗ ਨਾਲ ਤਾਂ ਕਿ ਇਹਨਾਂ ਦੇ ਕੰਮ ਖੋਦਣਗੇ ਤੇ ਇੱਥੇ ਦੇ ਲੋਕਾਂ ਨੂੰ ਪਲੈਕ ਬ ਇਸ ਵਾਰ ਵੀ ਐਸਐਮਟੀ ਪਰੇ ਲੱਗਿਆ ਉਹਨਾਂ ਦੀ ਜਿਹੜੀ ਸੁਪਰ ਕਾਰਨ ਲਈ ਲੋ ਜਵਾਬ ਲਈ ਸਾਡਾ ਸਭ ਜਨ ਦਸ ਜਥੇਬੰਦੀਆਂ ਦੇ ਸਰਦਾਰ ਸਾਹਿਬਾ ਆਪਣੀ ਆਪਣੀ ਗੁਹਾਈ ਚ 100 ਤੋਂ 100 ਬੰਦਾ ਲੈ ਕੇ ਫਿਰ 500 ਤੋਂ 1000 ਬੰਦਾ ਲੈ ਕੇ ਉਹਨਾਂ ਦੇ ਜਿਹੜੇ ਮਰੇ ਹੋਏ ਜਾਨਵਰ ਪਸ਼ੂ ਅਖੇ ਸਾਡੇ ਜਿਹੜਾ ਪੂਰਾ ਸਾਰਾ ਇਹ ਮੁਹੜੀ ਦਾ ਉਹ 7 ਵਜੇ ਦੀ ਲੈਟਾਂ ਹੋਈ ਆ ਜੂਗਾ ਉਹ ਦਿਨ ਦੂਰ ਦੀ ਜਦੋਂ ਇਹਨੂੰ ਡੱਗੂ ਮੱਧ ਨੇ ਜਿਵੇਂ ਡੱਗੂ ਮੱਧ ਨਾਲ ਤੁਸੀਂ ਸਾਰੇ ਚੰਡੀਗੜ੍ਹ ਦਾ ਕੂੜਾ ਦੇਖ ਰਹੇ ਉਹ ਸੱਤ ਵਜੇ ਲੈਟਾਂ ਹੋਏ ਹੱਥ ਮਾ ਲਾਗੇ ਜੇਕਰ ਇਹਨਾਂ ਨੇ ਸਰਕਾਰ ਤੋਂ ਸਾਡੀ ਮੰਗਾਵਤ ਕੋਈ ਧਿਆਨ ਨਾ ਦੇ ਕੁੰਬਲਾ ਸਾਹਿਬ ਤੁਹਾਡੀ ਜਿਹੜੀ ਸੰਗਠਨ ਹੈ ਤੁਹਾਡੇ 8-10 ਸੰਗਠਨ ਇੱਥੇ ਬੈਠੇ ਨੇ ਨੁਮਾਇंदे ਬੈਠੇ ਆ ਉਹਨਾਂ ਦੀ ਤੁਹਾਡੀ ਡਿਮਾਂਡ ਜਿਹੜੀ ਉਹ ਇੰਡੀਵਿਜੂਅਲ ਨਹੀਂ ਹੈ ਕਿਸੇ ਇੱਕ ਵਰਗ ਦੀ ਨਹੀਂ ਹੈ ਉਹਦੇ 'ਚ ਹਰ ਇੱਕ ਦੇ ਬਦਲੋ ਕਿ ਤੁਸੀਂ ਗੱਲ ਕਰ ਰਹੇ ਹੋ ਚਾਹ ਰਿਜ਼ਰਵੇਸ਼ਨ ਚ ਹੋਰ ਫੜੋ ਮੋਰਚਾ ਹੈ ਚਾਹ ਈਬੀਐਮ ਦਾ ਮੁੱਦਾ ਹੈ ਪਰ ਉਸ ਦੇ باوجود ਹੀ ਮਤਲਬ ਕਿ ਤੁਹਾਡੇ ਲੀਡਰ ਵੱਖਰੇ ਵੱਖਰੇ ਨੇ ਜਾਂ ਸਾਰੇ ਇੱਕ ਇੱਕ ਜੁੱਟ ਕਿਉਂ ਨਹੀਂ ਦਿਖਾ ਰਹੇ ਆ ਉਹਦੇ 'ਚ ਇੱਕ ਇੱਕਮਤ ਕਿਉਂ ਨਹੀਂ ਆ ਰਹੇ ਸਾਡੇ ਸਾਰੇ ਲੀਡਰ ਸਾਹਿਬਾਨ ਨੂੰ ਦੇਖੋ ਕਿਸੇ ਨੂੰ ਵਿਆਹ ਹੈ ਸ਼ਾਦੀ ਹੈ ਹੋ ਗਿਆ ਕਿਸੇ ਦਾ ਆਪਣੇ ਘਰੇ ਵੀ ਕੰਮ ਹੈ ਜਿਹੜੇ ਅੱਜ ਨਹੀਂ ਆਏ ਉਹ ਕੱਲਾ ਆਲੇ ਜਿਹੜੇ ਕੱਲ੍ਹ ਨਹੀਂ ਆਏ ਤੋਂ ਪਰਸੋਂ ਆਲੇ ਅੱਗੇ ਪਿੱਛੇ ਸਾਡੇ ਜਿਵੇਂ ਪੰਜਾਬ ਤੋਂ ਸਾਡੇ ਲੀਡਰਾਂ ਨੇ ਆ ਹੁਣ ਪੰਜਾਬ ਕੋਲੋਂ ਪੁੱਛਣ ਕਿ ਜਿਹੜੇ ਗੁਰਗੁਰੂ ਚੱਲ ਰਹੀਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਕੀਆਂ ਕਿੰਨਾਂ ਲੱਗੇ ਅੱਜ ਸਾਨੂੰ ਸਾਰੇ ਬੰਦੇ ਦਾ ਉਸੇ ਮੈਸੇਜ ਦੇ ਕੇ ਸੁਨੇਹਾ ਦੇ ਕੇ ਤਾਂ ਜਿਹੜੀ ਤੁਹਾਡੇ ਨਾਲ ਹੀ ਗੱਲ ਵਿਚਾਰ ਰਹੇ ਆ ਤਾਂ ਕਿ 28 ਤਰੀਕ ਨੂੰ ਸਾਰੇ ਜੱਥੇ ਬੰਦਿਆਂ ਆਪਣੇ ਆਪਣੀ ਮੰਗ ਰੱਖੀ ਜਿਵੇਂ ਸੁਚਾਲੇ ਵਾਲਿਆਂ ਨੇ ਮੰਗਿਆ ਬਾਹਰ ਤੋਂ ਕੰਪਨੀ ਆ ਕੇ ਇੱਕ ਠੇਕਾ ਲੈਣਾ ਚਾਹੁੰਦੀ ਹੈ ਸਾਡੇ 350 ਵਰਕਰ ਹੈਗਾ ਇਹਨਾਂ ਨੂੰ ਕੱਢਣਾ ਚਾਹੁੰਦੀ ਹੈ ਇਹੀ ਝਾੜੂ ਦੇ ਕੇ ਸਰਕਾਰ ਇਹਨਾਂ ਦੇ ਹੱਥਾਂ 'ਚ ਲੋਕਾਂ ਨੇ ਦੇ ਕੇ ਝਾੜੂ ਸਰਕਾਰ ਬਣੀ ਸੀ ਪਰ ਇਹਦਾ ਝਾੜੂ ਝੋਕੇ ਆਪਣੀ ਸੀਟ ਤੇ ਬੈਠ ਕੇ ਝਾੜੂ ਖੋਣਾ ਚਾਹਦੀ ਹੈ ਉਹ ਤੁਹਾਡੇ ਸਾਹਮਣੇ 350 ਵਰਕਰ ਕੱਲ-ਕੱਲ ਖੜੇ ਹੋਊਗਾ ਐਸੇ ਤਰ੍ਹਾਂ 750 ਵਰਕਰ ਸਫਾਈ ਸੇਵਕ ਉਹ ਖੜੇ ਹੋਣਗੇ ਤੇ ਐਸੀ ਵੀ ਸੀ ਮਹਾਪੰਚਾਇਤ ਦੇ ਮੋਤੀ ਵਾਲੇ ਆਪਣੀਆਂ ਮੰਗਾਂ ਲੈ ਕੇ ਉਹ ਖੜੇ ਹੋਣਗੇ ਸਾਰਿਆਂ ਜਦੋਂ ਹੁੰਦੀਆਂ ਸਸਤਾ ਮਾ ਪ੍ਰੈਸ ਲਾਈਨ ਉੱਧਰ ਸਭ ਵਿਧਾਇਕਾਂ ਦੇ ਕੋਲ ਤੋਂ ਸਾਰਿਆਂ ਨੂੰ ਮਿਲ ਕੇ ਆਪਣੀ ਗੱਲ ਸੁਣੇ ਕੁਬਲਾ ਸਾਹਿਬ ਇੱਕ ਕਾਂਗਰਸ ਪਾਰਟੀ ਦਾ ਇੱਥੇ ਦਰਨਾ ਚੱਲ ਰਿਹਾ ਇਨਕਮ ਟੈਕਸ ਆਫਿਸ ਦੇ ਬਾਹਰ ਉਹ ਉਹਨਾਂ ਦੇ ਵੀ ਲੀਡਰ ਵੀ ਜਿਹੜੇ ਆ ਈਵੀਐਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਆ ਗਵਰਨਮੈਂਟ ਨੂੰ ਕਹਿ ਰਹੇ ਆ ਕਿ ਵੀ ਈਵੀਐਮ ਨਾਲ ਨੇ ਹੁਣ ਤੁਹਾਡੀ ਵੀ ਮੰਗ ਈਵੀਐਮ ਨੂੰ ਬੰਦ ਕਰਾਉਣਾ ਠੀਕ ਹੈ ਜੀ ਜਦੋਂ ਦੇਸ਼ ਦੀ ਸਾਡੀ ਕਲਪਰਥਾ ਖਰੜੇ ਕਮੇਟੀ ਬੋਲ ਕੇ ਆਈ ਅਸੀਂ ਪ੍ਰੈਸ ਨੂੰ ਵੀ ਦਿੱਤਾ ਉੱਥੇ ਆਵਾਜ਼ ਉੱਠੀ ਹੈ ਜਦੋਂ ਜਿਸ ਕੰਟਰੀ ਨੇ ਮਸ਼ੀਨਾਂ ਬਣਾਈਆਂ ਉਹਨਾਂ ਨੇ ਕੰਟਰੀਆਂ ਵਿੱਚ ਵਰਤਣ ਆਣ ਦਿੱਤੀਆਂ ਸੱਚ ਵਾਲੀ ਗੱਲ ਇਹ ਹੈ ਵੀ ਇੱਥੇ ਦੀ 2.5 ਲੱਖ ਮਸ਼ੀਨ ਕਹਿੰਦੇ ਈਵੀਐ ਮਸ਼ੀਨ ਗਾਇਬ ਹੋਈ ਵੀ ਨਾ ਤਾਂ ਦੇਸ਼ ਦੀ ਅੰਡਲੀਆਂ ਉਸ ਨੂੰ ਮਿਲ ਰਹੀ ਹੈ ਨਾ ਸੀਏਡੀ ਦੇ ਵਿੱਚ ਵੀ ਹੈ ਨਾ ਕਿਸੇ ਆਸਮਾਨ ਵਿੱਚ ਰਹੀ ਹੈ ਜੇਕਰ ਗਰੀਬ ਮੁੰਡਾ 1000 ਰੁਪਏ ਦਾ ਮੋਬਾਈਲ ਚੱਕ ਲੈਂਦਾ ਉਹਨੂੰ ਘੁੱਟ ਕੇ ਸ਼ਾਮ ਨੂੰ ਅੰਦਰ ਬੰਦ ਕਰ ਦਿੰਦੇ ਘਰੇ ਵਿੱਚ ਪਰ ਉਹਨਾਂ ਨੂੰ ਕਿਹੜੀ ਤਰ੍ਹਾਂ ਦੀ ਮਸ਼ੀਨ ਨਹੀਂ ਲੱਭਦੀ ਉਸ ਕਰਕੇ ਇਹ ਸਾਰੀ ਗਲਬੜੀ ਹੈ ਜੇਕਰ ਦੇਸ਼ ਦੇ ਲੋਕ ਬੀਬੀ ਜੀਨਗੁਰ ਦੇ ਚਾਹਵੇਂ ਤਾਂ ਈਵੀਐ ਬੰਦ ਕਰਕੇ ਬੈਠੇ ਪੇਪਰ ਤੇ ਵੋਟਾਂ ਪਾਉਣਗੇ ਤੇ ਪਾਜੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕੱਲ ਨੂੰ ਜੇ ਕੋਡ ਆਫ ਕੰਡਕਟ ਲੱਗ ਜਾਂਦਾ ਕਿਉਂਕਿ ਇਸ ਮਿਹਨਤ ਤੋਂ ਬਾਅਦ ਜੋ ਸੋਰਸਸ ਕਹਿ ਰਹੇ ਕਿ ਕੋਡ ਆਫ ਕੰਡਕਟ ਲੱਗ ਜਾਏਗਾ ਫਿਰ ਤੁਹਾਡਾ ਤਰਨਾ ਉੱਥੇ ਹੀ ਰਹੇਗਾ ਜਾਂ ਮਤਲਬ ਸਰਕਾਰ ਦੀ ਮਜਬੂਰੀ ਬਣ ਜਾਏਗੀ ਤੁਹਾਨੂੰ ਉੱਥੋਂ ਹਟਾਉਣਾ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਕੀ ਕਹਿਣਾ ਚਾਹੋਗੇ ਜਿਹੜਾ ਇਹ ਧੰਨਾ ਐਸੀ ਵੀ ਐਸੀ ماں ਬੱਚਾ ਦਾ ਇਹ ਲਗਾਤਾਰ ਚੱਲੇਗਾ ਪੱਕਾ ਮੋਰਚਾ ਪੰਜਾਬ ਸਰਕਾਰ ਇਹ ਗੱਲ ਆਪਣੇ ਦਿਮਾਗ ਚੋਂ ਕੱਢ ਲਵੇ ਕਿ ਕੋਡ ਲੱਗਣ ਤੋਂ ਬਾਅਦ ਅਸੀਂ ਹਾਰ ਜਾਂਦੇ ਸਾਡੀ ਲੜਾਈ ਪੰਜਾਬ ਸਰਕਾਰ ਦੇ ਉਨਾ ਗੱਲਾਂ ਦੇ ਨਾਲ ਟਕਰਾ ਸਾਡਾ ਰਣਾ ਜਿਹੜੀਆਂ ਗੱਲਾਂ ਸਾਡੀਆਂ ਨਹੀਂ ਮੰਨਦੇ ਕੇਂਦਰ ਦੀ ਸਰਕਾਰ ਜਿਹੜੀ ਮੋਦੀ ਸਰਕਾਰ ਆ ਉਹਦੇ ਨਾਲ ਸਾਡਾ ਪੂਰਾ ਇਸ ਕੌਮ ਦਾ ਹਰੀ ਹੱਜਮ ਕਾਮਨਾ ਕੇ ਕੀਵੀਐਮ ਹਟਾਓ ਦੇਸ਼ ਬਚਾਓ ਅਗਰ ਕੀਵੀਐਮ ਮੋਦੀ ਸਰਕਾਰ ਨਹੀਂ ਹਟਾਉਂਦੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨਹੀਂ ਹਟਾਉਂਦਾ ਤਾਂ ਜੋ ਸਾਡੇ ਪੁਰਾਣੇ ਨੇਤਾ ਵਾਮਨ ਮੇਸ਼ਰਮ ਸਾਹਿਬ ਆਮਸ਼ੇਖ ਨੇ ਕਿਹਾ ਸੀ ਕੀਵੀਐਮ ਭੰਨਾਗੇ ਤੋ ਇਸ ਵਾਰ ਕੀਵੀਐਮ ਭੰਨੀਆਂ ਜਾਣਗੀਆਂ ਟੂੜੀਆਂ ਜਾਣਗੀਆਂ ਕਿੱਤੇ ਨਹੀਂ ਰੱਖਣ ਦਵਾਂਗੇ ਕਿਉਂਕਿ ईवीएम ਦੇ ਦੁਆਰਾ મોદી ਦੁਆਰਾ ਗਵਰਨਮੈਂਟ ਬਣਾਉਣਾ ਚਾਹਦਾ મોદી ਕੋਈ ਤਕੰਬਰ ਨਹੀਂ ਹੈਗਾ ਕਿ ਪਾਰਲੀਮੈਂਟ ਚ کہہ ਜੇ ਕਿ ਸਾਡੀਆਂ 450 ਸੀਟਾਂ ਆਣ ਗਿਆ ਇਹਦਾ ਮਤਲਬ ਹੈ ਸੈਕਲਾਈਜ਼ ਦੇ ਜ਼ਰੀਏ ਸਿਸਟਮ ਦੇ ਜ਼ਰੀਏ ईवीएम ਨੂੰ ਸਿਸਟਮ ਤੇ ਸੈੱਟ ਕਰਕੇ ਜਿਹੜੀਆਂ ਖੂਸੀਆਂ ਪਾਰਟੀ ਦਾ ਵੋਟ ਟ੍ਰਾਂਸਫਰ ਕਰਕੇ ਆਪਣੀ ਜਿੱਤ ਹਾਸਲ ਕਰ ਲੈਂਦਾ ਔਰ ਮੈਂ ਮੈਨੋਰਟੀ ਨੂੰ ਸਿੱਖਾਂ ਨੂੰ ਮੁਸਲਮਾਨਾਂ ਨੂੰ ਬੋਧੀਆਂ ਨੂੰ ਜੈਨੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਕੋਈ ਹੋਰ ਗੱਲ ਨਾ ਕਰੋ ईवीएम हटवाड़ी आगे जाओ जो एससीबीसी महापंचायत के मोर्चे पर आवाज आई है ईवीएम हटवाड़ी होते धरना दियो क्योंकि जिस जगह पे 1952 ਦੇ ਵਿੱਚ ਡਾਕਟਰ 피ਵਰਾ ਮੈਂਜਰ ਸਾਹਿਬ ਆਏ ਸੀ ਜ਼ਿਲੰਦਰ ਬੂਟਾ ਮੰਡੀ ਅਮੇਡਗਰ ਭਵਨ ਵਿਖੇ ਕੱਲ ਉਥੇ ਐਡਵੋਕੇਟ ਮਹਿਮੂਦ ਪਰਾਜਾ ਜੀ ਨੇ ਡਾਕਟਰ ਰਿੰਦੂ ਸਿੰਘ ਜੀ ਨੇ ਨੇਤਾ ਵਰਕਰ फ्रॉम एससीबीसी महापंचायत ਦੇ ਫਰਕ ਨੂੰ ਜਿਹੜੀ ईवीएम ਦਾ ਵਿਰੋਧ ਹੈ ਉਥੇ ਕੱਲ ਪर्चा ਵੀ ਰਿਲੀਜ਼ ਕਰਦਾ ਕੋਰ ਫਲੈਕਸਿਬਿਲੀਟੀ ਲੀਸ ਕਰਤਾ ਔਰ ਕੀਬੀਆ ਘਟੇਗੀ ਕਿ ਜਦ ਬਹੁਤ ਦੇਰ ਹੋ ਗਈ ਆ ਅਸੀਂ ਬ੍ਰੈਸ ਪੀਰੀਆ ਦਾ ਬਰਾ ਫੈਂਸ ਕਰਦੇ ਆ ਜਿਹੜਾ ਮਰਿਆ ਹੋਇਆ ਮੁੱਦਾ ਸੀ ਉਹ ਤੇ ਤੁਸੀਂ ਜਾਣ ਪਾਤੀ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਾ ਮੋਰਚਾ ਚੱਕਾਂਗੇ ਔਰ ਕੀਬੀਆ ਦਾ ਡੱਬੇ ਵਿਰੋਧ ਕਰਾ ਦੇ ਔਰ ਆਮ ਦਾ ਲਕਸ਼ਿ 24 ਦਾ ਬਿਨਾਂ ਕੀਬੀਆ ਤੋਂ ਹੋਣਾ ਚਾਹੀਦਾ ਤੇ এবੀএম ਦੀ ਗੱਲ ਕਰੋ ਸਰ ਆਉਣ ਵਾਲੇ ਇਲੈਕਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ ਪੰਜਾਬ ਚ ਜਿਹੜਾ ਇਲੈਕਸ਼ਨ ਹੋਏਗਾ ਉਹਦੇ ਤੁਹਾਡੇ ਸੰਗਠਨ ਦਾ ਕੀ ਰੋਲ ਹੋਏਗਾ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਨੂੰ ਸਮਰਥਨ ਦਿਓਗੇ ਜਾਂ ਤੁਸੀਂ ਆਪਣਾ ਹੀ ਕੋਈ ਅਲੱਗ ਮਤਲਬ ਪਾਰਟੀ ਜਾਂ ਨੁਮਾਇੰਦਾ ਖੜਾ ਕਰੋਗੇ ਇਲੈਕਸ਼ਨ ਚ ਦੇਖੋ ਸਾਡੀ ਜਿਹੜੀ ਐਸਐਲਸੀ ਮਹਾਪੰਚਾਇਤ ਸਾਰੀਆਂ ਜਥੇ ਬੰਦੀਆਂ ਨੇ ਇਹਨਾਂ ਦੀ 10 ਮਾਰਚ ਨੂੰ ਮੀਟਿੰਗ ਰੱਖਦੀ ਹੈ 10 ਮਾਰਚ ਨੂੰ ਜਿਵੇਂ ਸਾਰੀਆਂ ਜਥੇ ਬੰਦੀਆਂ ਐਗਰਮ ਕੀਆ ਉਸੇ ਤਰੀਕੇ ਦਾ ਫੈਸਲਾ ਹੋਏਗਾ ਪਰ ਇੱਕ ਫੈਸਲਾ اٹਲ ਹੈ ਜਿੱਥੇ-ਜਿੱਥੇ বিজেਪ ਦਾ ਮੀਂਹ ਵਰ੍ਹੇਗਾ ਕਮਲ ਦੇ ਫੁੱਲ ਆ। ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਔਰ ਉਹਨੂੰ ਹਰਾਉਣਾ ਹੀ ਲੱਗੂ। ਤਾਂ ਜੋ ਸਾਡੇ ਸੰਵਿਧਾਨ ਨੂੰ ਖਤਮ ਕਰਨ ਵਾਲੀ ਪਾਰਟੀ ਭਾਰਤੀ ਜਤਾ ਪਾਰਟੀ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਤਰੀਕੇ ਨਾਲ ਜਿੱਤ ਨਾ ਸਕੇ। ਇਹਦੇ ਲਈ ਅਸੀਂ ਹਰ ਕਾਗਜ਼ੀਆਂ ਬਾਰੇ ਵੀ ਵਿਚਾਰ ਕਰਾਂਗੇ ਔਰ 10 ਮਾਗਿਆਂ ਨੂੰ ਸਾਰੀਆਂ ਜੱਥੇਬੰਦੀਆਂ ਬੈਠ ਕੇ ਮੋਰਚਿਆਂ ਦੇ ਸਾਹਮਣੇ ਕਮ ਆਪਾਂ ਫੈਸਲਾ ਲਵਾਂਗੇ। ਥੈਂਕ ਯੂ ਜੀ। ਥੈਂਕ ਯੂ। ਤਾਂ ਜੋ ਪੰਜਾਬ ਵਾਸੀਓ ਜੈ ਭੀਮ ਜੈ ਭਾਗਤ ਮੈਂ ਅਜੈ ਸਿੰਘ ਤੋਂ ਹੋਈ ਪਬਲਿਕ ਵਾਲੇ ਦਾ ਵਰਕਰ ਫਰੰਟ ਨੂੰ ਆ ਜੋ ਅੱਜ ਸਾਰੇ ਜਿੱਥੇ ਬੰਦਿਆਂ ਦੇ ਆਗੂ ਸਹਿਮਾਨ ਨੇ ਪ੍ਰੋਗਰਾਮ ਹੁੰਦੀ ਕਿਹਾ ਮੈਂ ਨਰੇਗਾ ਵਰਕਰ ਫਰੰਟ ਵੱਲੋਂ ਇਹ ਐਲਾਨ ਵੀ ਕਰਦਾ ਹਾਂ ਉਸ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਕਿ ਜੇ ਸਾਡੀਆਂ ਨਾ ਮੰਗਾਂ ਤੇ ਗੌਰ ਨਾ ਕੀਤੀ ਤਾਂ ਨਰੇਗਾ ਵਰਕਰ ਫਰੰਟ ਹਰ ਦਿਨ ਤੋਂ ਵੱਡੇ-ਵੱਡੇ ਕਾਫਲੇ ਲੈ ਕੇ ਇਸ ਮੋਰਚੇ ਵਿੱਚ ਆਉਂਦਾ ਅਸੀਂ ਇਸ ਮੋਰਚਾ ਸਫਲ ਬਣਾਵਾਂਗੇ ਸਰਕਾਰ ਨੂੰ ਝੁਕਾਵਾਂਗੇ ਸਾਰੇ ਮੁੱਦਿਆਂ 'ਤੇ ਬੋਲਾਂਗੇ ਸਾਨੂੰ ਇਹ ਵੀ ਅਸੀਂ ਵਿਰੋਧ ਕਰਾਂਗੇ ਨਾ ਪੰਜਾਬ ਸਰਕਾਰ ਸਾਡੇ ਕਿਸੇ ਵੀ ਗਰੀਬ ਮਜ਼ਦੂਰ ਦੀ ਗੱਲ ਸੁਣ ਰਹੀ ਹੈ ਚਾਹੇ ਉਹ ਮੇਗਾ ਵਰਕਰ ਨੇ ਚਾਹੇ ਸਫਾਈ ਕਰਮਚਾਰੀ ਨੇ ਚਾਹੇ ਉਹ ਕੱਚੇ ਮਜ਼ਦੂਰ ਨੇ ਇਹ ਮੋਰਚਾ ਕਿਸ ਸਮਾਜ ਦੀ ਅਗਵਾਈ ਕਰਦਾ ਹੈ ਹਰ ਮੁੱਦੇ 'ਤੇ ਗੱਲ ਕਰਾਂਗੇ ਜੇ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਆ ਹਰ ਕਿਰਤੂਮ ਰੇਗਾ ਵਰਕਰਾਂ ਦੇ ਵੱਡੇ ਵੱਡੇ ਕਾਬਲੇ ਆ ਕੇ ਸਖਾਈ ਫਰੀਦੋ ਇਸ ਪ੍ਰੋਗਰਾਮ ਨੂੰ ਸਫਲ ਬਣਾ ਕੇ ਸਰਕਾਰ ਨੂੰ ਝੁਕਾਵਾਂਗੇ ਸਿੰਘ ਸਾਹਿਬ ਕਿਸਾਨ ਅੰਦੋਲਨ ਦੁਬਾਰਾ ਸਟਾਰਟ ਹੋ ਚੁੱਕਿਆ ਹੈ ਕੇਦਰ ਸਰਕਾਰ ਦੇ ਖਿਲਾਫ ਇਹਨੂੰ ਕਿਸ ਤਰ੍ਹਾਂ ਦੇਖਦਾ ਤੁਹਾਡਾ ਸੰਗਠਨ ਦੇਖੋ ਮੈਂ ਇਸ ਗੱਲ ਹੀ ਬਧਾਏ ਦਿੰਦਾ ਅੱਜ ਦੇਸ਼ ਦੇ ਵਿੱਚ ਕਿਸਾਨ ਇੱਕ ਜੂਟਾ ਹੈ ਉਹਨਾਂ ਦਾ ਸ਼ਿਵਾਰਸ਼ ਬਹੁਤ ਵੱਡਾ ਔਰ ਮੈਂ ਇਸੇ ਮੁੱਦੇ ਨੂੰ ਲੈ ਕੇ ਸਾਡੇ ਐਸ்சி ਵੀਸੀ ਸਮਾਜ ਨੂੰ ਖਾਸ ਕਰਕੇ ਮਜ਼ਦੂਰ ਸਮਾਜ ਨੂੰ ਅਪੀਲ ਕਰਦਾ ਕਿ ਭਰਾਵੋ ਜਿਵੇਂ ਕਿਸਾਨ ਨਿਕਲੇ ਨੇ ਰੋਡਾਂ ਤੇ ਆਪਣੇ ਹੱਕਾਂ ਲਈ ਅਗਰ ਤੁਸੀਂ ਵੀ ਆਪਣੇ ਹੱਕਾਂ ਲਈ ਸਮੋਰਟੇ ਵੱਲ ਸਮਰਥਨ ਕਰੋਗੇ ਨਿਕਲੋਗੇ ਆਓ ਦਿਨ ਦੂਰ ਨੇ ਜਦੋਂ ਹਰ ਇੱਕ ਗਰੀਬ ਮਜ਼ਦੂਰ ਦੀ ਸਰਕਾਰ ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਉਹ ਸੈਂਟਰ ਸਰਕਾਰ ਹੈ ਹਰ ਮੰਗ ਮੰਨੇਗੀ ਔਰ ਸਾਨੂੰ ਕਿਸਾਨਾਂ ਮੰਗ ਲੜਨਾ ਪਾਣਾ ਉਹਦਾ ਬੜਾ ਫਕਾਹ ਹੈ ਅਸੀਂ ਇਹ ਲੋਕ ਲੜਦੇ ਆ ਕਿਉਂਕਿ ਆਪਣੇ ਹੱਕਾਂ ਲਈ ਲੜਦੇ ਨੇ ਕਈ ਵਾਰੀ ਸਾਡੇ ਸਮਾਜ ਦੇ ਲੋਕ ਉਂਗਲੀ ਉਠਾਉਂਦੇ ਨੇ ਕਿ ਕਿਸਾਨ ਕਰਜ਼ਾ ਮਾਫੀ ਕਰਵਾ ਗਿਆ ਕਿਸਾਨ ਨੇ ਮੁਆਵਜ਼ਾ ਲੈ ਲਿਆ ਸਾਨੂੰ ਫਸਲਾਂ ਦੇ ਰੇਟ ਵਧਾ ਗਿਆ ਕਿਉਂਕਿ ਭਰਾਵੋ ਲੜਦੇ ਨੇ ਹੱਕਾਂ ਲਈ ਜਿੱਦਣ ਸਮਾਜ ਆਪਣੇ ਹੱਕਾਂ ਲਈ ਲੜੇਗਾ ਗਰੀਬਾਂ ਦਾ ਕਰਜ਼ਾ ਵੀ ਮਾਫ ਹੋਊਗਾ ਗਰੀਬਾਂ ਨੂੰ ਸਮਝਾਤੀ ਜਿੰਨਾਂ ਜੁਮੇਗਾ ਜੋ ਬੰਦ ਫੜਦਾ ਹਿਸਾਬੀ ਨੂੰ ਲੁਕਾ ਔਰ ਕੱਚੇ ਮਤਨ ਪੱਕੇ ਵੀ ਹੋਣਗੇ ਔਰ ਗਰੀਬ ਮਜ਼ਦੂਰਾਂ ਕਰਜ਼ਾ ਵੀ ਮਾਫ਼ ਹੋਊਗਾ ਔਰ ਕਿਸਾਨਾਂ ਨੂੰ ਸਾਡੇ ਦੇਸ਼ ਨੂੰ ਲੋਕ ਤੇ ਆਉਣੀ ਜ਼ਰੂਰਤ ਹੈ ਕਿਸਾਨਾਂ ਦਾ ਜੋ ਪ੍ਰੋਗਰਾਮ ਹੈ ਉਹ ਬੜੇ ਸਤਰੀ ਕੇ ਰੋੜ ਕਰਦਨੇ ਔਰ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਚਾਗਣਾ ਪਏ ਥੈਂਕ ਯੂ ਔਰ ਮੈਂ ਆਖਰੀ ਦੇ ਵਿੱਚ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਮੋਰਚੇ ਦੀ ਗੱਲ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਸਾਰਿਆਂ ਨੂੰ ਜੈਪੀ ਜੈਪਾ